ਨਾਥ ਦਾ ਕਹਿੰਦੇ ਮੇਰੇ ਮਿੱਤਰੋ ਅੱਜ ਦੇ ਸਮੇਂ ਦੇ ਵਿੱਚ ਦੌਰ ਚੱਲਦਾ, ਇੱਕ ਪਾਸੇ shillu ਤੇ ਨਾਥ ਦੀ ਟੱਕਰ, ਇੱਕ ਪਾਸੇ shillu ਤੇ ਨਾਥ ਦੀ ਟੱਕਰ। ਦੁਨੀਆ
ਮੈਨੂੰ ਲੱਗਦਾ
ਸੋਨਾਲੀਕਾ ਦਾ ਵਿੱਚ ਜੇਤੂ ਰਿਹਾ ਸ਼ਕਰਪੁਰੀਏ ਸ਼ਾਦੀ ਦੇ ਨਾਲ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭੂਰੀਆ ਸ਼ੀਸ਼ਰ ਤੇ ਦੂਜੇ ਪਾਸੇ shillu, shillu ਤੇ ਭੂਰੀਆ, shillu ਤੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨਾਥ, ਨਾਥ shillu ਤੇ ਨਾਥ, shillu ਤੇ ਨਾਥ, shillu ਤੇ ਨਾਥ।
ਉਹ ਭੰਗੜਾ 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 ਪੈਂਦਾ, ਧਲੇਰ ਚ ਭੰਗੜਾ ਪੈਂਦਾ। ਅੱਜ ਦੁਨੀਆ ਰਾਤ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਦੁਨੀਆ ਕਹਿੰਦੀ ਐ ਟਿਕੀ ਬੈਠੀ ਆ, ਅੱਜ ਧਲੇਰ ਚ ਹੋ ਗਿਆ ਜਿਹਨੂੰ ਅੱਤ, ਜਿਹਨੂੰ ਕੋਕਾ, ਜਿਹਨੂੰ ਲੋਕੀ ਕਿੱਲ ਕਹਿੰਦੇ ਆ।
ਅੱਜ ਵੀ ਇਹ ਰਿਵਾਜ ਹੈ ਵੀ ਖੇਡਾਂ ਕਹਿੰਦੇ ਆ ਟੂਰਨਾਮੈਂਟ ਨੂੰ, ਇਹ ਸਤਿਕਾਰ ਹੈ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭੂਰੀਆ ਸ਼ੀਸ਼ਰ ਔਰ shillu ਹਰਿਆਣਾ, ਭੂਰੀਆ ਸ਼ੀਸ਼ਰ ਤੇ shillu ਹਰਿਆਣੇ ਵਾਲਾ। ਰੱਬ ਜਾਫੀ ਦਾ ਜਿਹੜਾ ਆਜਾ ਵੀ ਲੱਖੀ, ਆਜਾ ਵੀ ਬੱਲਿਆ, ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਸਾਰਿਆਂ ਦਾ ਧੰਨਵਾਦ। ਆਓ ਜੀ ਕਰੀਏ ਗੱਲ ਖੇਡ ਕਬੱਡੀ।
ਏ ਬੱਲੇ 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 ਬੱਲੇ, ਲੈ ਵੀ ਬਲਰਾਜ ਸੰਘਿਆ ਰਿਕਾਰਡ ਬਣ ਰਿਹਾ ਹੈ ਧਲੇਰ ਦੇ ਕਬੱਡੀ ਕੱਪ ਦੇ। ਚਿਰਾਗ ਦੀ ਤਿਆਰ ਹੈ, ਹੁਣ ਵੇਖਦਾ shillu shillu ਇਲੂ ਇਲੂ ਕਰਕੇ ਜਾਂਦਾ ਕਿ ਨਹੀਂ। ਉਹ ਵੱਜੀ ਹੋਈ ਕੈਂਚੀ, ਟੌਪ ਦਾ ਜੱਫਾ ਨੌਜਵਾਨ ਗੱਭਰੂ। ਹੁਣ ਕਿਹੋ ਜਿਹੀ ਗੱਲ ਬਣਾਉਂਦਾ, ਕਿਹੋ ਜਿਹੀ ਗੱਲ ਬਣਾਉਂਦਾ।
ਇਹ ਲੈ ਵੀ ਪਹਿਲੇ ਛੇੜ ਕਹਾਣੀ।
ਆ ਮੁੰਡਾ ਵੀਹਾਂ ਸਾਲਾਂ ਦਾ ਸੀਗਾ ਜਦੋਂ ਜੌਨ ਖੇਡ ਆਇਆ, ਅੱਜ ਕੱਲ ਧੰਨ ਧੰਨ ਕਰਾਉਂਦਾ। ਆ ਵੇਖਦਾ shillu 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 ਸਿਰਾ ਗੱਭਰੂਆ।
ਓ ਸਿਰਾ ਓ ਗੱਭਰੂਆ, ਓ ਕਿੱਦਾਂ ਧਲੇਰ ਵਾਲਿਓ।
ਦਸ ਹਜ਼ਾਰ ਦਾ ਹੋਣਾ, ਦਸ ਹਜ਼ਾਰ ਦਾ ਹੋਣਾ, ਦਸ ਹਜ਼ਾਰ ਦਾ ਹੋਣਾ ਮੇਰੇ ਮਿੱਤਰੋ। ਸ਼ਾਕੇ ਦਾ ਹਰ ਇੱਕ ਜੱਫਾ ਦਸ ਹਜ਼ਾਰ ਦਾ। ਇਹ ਕਹਿੰਦੇ ਮੇਰੇ ਮਿੱਤਰੋ, ਕਹਿੰਦੇ ਬੇਸ਼ੱਕ ਸਰੀਰ।